ਲਾਈਵ ਹੋਣ।
ਆਹ ਦੇਖ ਲਓ ਸਾਰਾ, ਜਿੱਥੇ ਪੰਜ ਪੰਜ ਛੇ ਸੌ ਸੌ ਰੋਜ਼ ਦਾ ਸਾਰੀਆਂ ਕੰਟਰੀਆਂ ਦੇ ਲੋਕ ਆਉਂਦੇ ਸਨ, ਅੱਜ ਉੱਥੇ ਸੁੰਨਸਾਨ ਬਿਲਕੁਲ, ਐ ਸਨਾਟਾ ਛਾਇਆ ਪਿਆ। ਜਿਹੜੇ ਬੱਚੇ ਹਜੇ ਵੀ ਪੰਜ ਚਾਰ ਮੇਰੇ ਕੈਂਪ ਵਿੱਚ, ਐਮਟੀਸੀ ਕੈਂਪ ਕਲੈਕਸੀਕੋ ਵਿੱਚ ਹਨ, ਉਹਨਾਂ ਨੂੰ ਵੀ ਡਿਪੋਰਟੇਸ਼ਨ ਲੱਗੀ ਹੋਈ ਹੈ। ਬਾਕੀ ਕੰਟਰੀਆਂ ਦੇ ਜਿੰਨੇ ਵੀ ਲੋਕ ਹਨ, ਸਾਰਿਆਂ ਨੂੰ ਡਿਪੋਰਟੇਸ਼ਨ ਕੀਤਾ ਜਾ ਰਿਹਾ। ਕੋਈ ਗਿਆਰਾਂ ਦਿਨ ਤੋਂ ਇੱਥੇ ਆਇਆ, ਕੋਈ ਅਠਾਰਾਂ ਦਿਨ ਤੋਂ ਆਇਆ, ਕੋਈ ਮਹੀਨੇ ਤੋਂ ਆਇਆ, ਪਰ ਛੇ ਮਹੀਨੇ ਪਹਿਲਾਂ ਟਰੰਪ ਨੇ ਰੌਲਾ ਪਾ ਦਿੱਤਾ ਸੀ ਕਿ ਮੈਂ ਸਾਰੇ ਬਾਹਰ ਕੱਢਣੇ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡੇਅਰੀ। ਹੁਣ ਜਦੋਂ ਅਮਰੀਕਾ ਦੇ ਵਿੱਚ ਸਰਕਾਰ ਬਦਲੀ ਆ ਤੇ ਟਰੰਪ ਸਰਕਾਰ ਆਈ ਹੈ, ਤੇ ਟਰੰਪ ਸਰਕਾਰ ਲਗਾਤਾਰ ਭਾਰਤੀਆਂ ਨੂੰ ਤੇ ਅਮਰੀਕਾ ਦੇ ਵਿੱਚ ਰਹਿ ਰਹੇ ਗੈਰ ਕਾਨੂੰਨੀ ਲੋਕਾਂ ਨੂੰ ਡਿਪੋਰਟ ਕਰ ਰਹੀ ਹੈ, ਤੇ ਉਹ ਵੀ ਹੱਥਕੜੀਆਂ ਲਾ ਕੇ ਸੈਨਿਕ ਜਹਾਜ਼ਾਂ ਰਾਹੀਂ। ਇਸ ਵੇਲੇ ਫਰੀਦਕੋਟ ਨਾਲ ਸੰਬੰਧਿਤ ਉਹ ਵਿਅਕਤੀ ਜਿਹੜਾ ਇਸ ਤਰ੍ਹਾਂ ਦੇ ਅਮਰੀਕਾ ਵਿੱਚ ਦਾਖਲ ਹੋਏ, ਨਜਾਇਜ਼ ਦਾਖਲ ਹੋਏ ਲੋਕਾਂ ਲਈ, ਉਹਨਾਂ ਦੀ ਤੰਦਰੁਸਤੀ ਲਈ, ਉਹਨਾਂ ਦੀ ਸਲਾਮਤੀ ਲਈ, ਉੱਥੇ ਉਹਨਾਂ ਦੇ ਸਹੀ ਸਲਾਮਤ ਰਹਿਣ ਦੀ ਅਰਦਾਸ ਕਰਦਾ ਸੀ, ਉਹ ਉਸ ਜਗ੍ਹਾ ਤੇ ਪਹੁੰਚਿਆ, ਉਸ ਕੰਧ ਕੋਲ ਪਹੁੰਚਿਆ ਜਿਹੜੀ ਕੰਧ ਲੰਘ ਕੇ ਇਹ ਲੋਕ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਸੀ। ਜਸਵੰਤ ਸਿੰਘ ਰਾਹੀ ਨੇ ਉਸ ਕੰਧ ਦੇ ਅੱਗੇ, ਜੇ ਮੈਕਸੀਕੋ ਵਾਲੀ ਕੰਧ ਸੀ, ਉਸ ਦੇ ਅੱਗੇ ਖੜ੍ਹ ਕੇ ਇਹ ਸਾਰੀ ਗੱਲ ਦੱਸੀ ਕਿ ਅੱਜ ਉੱਥੇ ਸਨਾਟਾ ਛਾਇਆ ਪਿਆ ਹੈ, ਤੇ ਨਾਲ ਦੀ ਨਾਲ ਲੋਕਾਂ ਨੂੰ ਅਪੀਲ ਵੀ ਕੀਤੀ, ਜਿਹੜੇ ਰਸਤੇ 'ਚ ਫਿਰਦੇ ਆ ਡੰਕੀ ਲਾ ਕੇ ਉਹਨਾਂ ਨੂੰ ਵੀ, ਤੇ ਜਿਹੜੇ ਜਾਣ ਦੀ ਤਾਕ ਵਿੱਚ ਆ ਉਹਨਾਂ ਨੂੰ ਵੀ। ਆਓ ਸੁਣੋ ਮੈਕਸੀਕੋ ਵਾਲੀ ਕੰਧ ਕੋਲੇ ਖੜ੍ਹ ਕੇ ਕੀ ਦੱਸ ਰਹੇ ਨੇ ਅਸਲ ਸਥਿਤੀ ਭਾਈ ਜਸਵੰਤ ਸਿੰਘ ਰਾਹੀ।
ਸਾਰੇ ਇੰਡੀਆ ਦੇ ਅਤੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ। ਦਾਸ ਅੱਜ ਮੈਕਸੀਕਾਲੀ ਅਤੇ ਕਲੈਕਸੀਕੋ ਦੇ ਬਾਰਡਰ ਤੇ ਮੈਂ ਅੱਜ ਆਇਆ, ਤੇ ਜਿਸ ਕੈਂਪ ਦੇ ਵਿੱਚ ਮੈਕਸੀਕਾਲੀ ਤੋਂ ਬੱਚੇ ਐਂਟਰ ਹੋ ਕੇ ਅਮਰੀਕਾ ਦੇ ਵਿੱਚ ਕਲੈਕਸੀਕੋ 'ਚ ਕੈਂਪ ਵਿੱਚ ਜਾਂਦੇ ਨੇ, ਦਾਸ ਉੱਥੇ ਹਰ ਬੁੱਧਵਾਰ ਅਰਦਾਸ ਕਰਨ ਜਾਂਦਾ ਸੀ। ਨੌਂ ਸਾਲ ਤੋਂ ਮੈਂ ਉੱਥੇ ਸੇਵਾ ਕਰ ਰਿਹਾ। ਤੇ ਆਪ ਜੀਆਂ ਨੂੰ ਬੇਨਤੀ ਹੈ ਕਿ ਹੁਣ ਆਹ ਦੇਖ ਲਓ ਸਾਰਾ, ਜਿੱਥੇ ਪੰਜ ਪੰਜ ਛੇ ਸੌ ਸੌ ਰੋਜ਼ ਦਾ ਸਾਰੀਆਂ ਕੰਟਰੀਆਂ ਦੇ ਲੋਕ ਆਉਂਦੇ ਸਨ, ਅੱਜ ਉੱਥੇ ਸੁੰਨਸਾਨ ਬਿਲਕੁਲ, ਐ ਸਨਾਟਾ ਛਾਇਆ ਪਿਆ ਬਿਲਕੁਲ ਹੀ, ਜੋ ਕੋਈ ਵੀ ਇੱਥੇ ਨਹੀਂ ਆ ਰਿਹਾ। ਤੇ ਮੈਂ ਸਾਰੇ ਆਪਣੇ ਹਰਿਆਣੇ ਦੇ ਪੰਜਾਬੀ ਵੀਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਪੈਸਾ ਉਹਦਾ ਬਰਬਾਦ ਨਾ ਕਰੋ, ਬੱਚਿਆਂ ਨੂੰ ਨਾ ਭੇਜੋ, ਉੱਥੇ ਹੀ ਕਿਵੇਂ ਨਾ ਕਿਵੇਂ ਕਿਸੇ ਵੀ ਕੰਮ ਦੇ ਵਿੱਚ ਲਾ ਕੇ ਉਹਨਾਂ ਨੂੰ ਸੈਟਲ ਕਰੋ, ਤਾਂ ਕਰਕੇ ਉਹਨਾਂ ਬੱਚਿਆਂ ਦਾ ਭਵਿੱਖ ਉੱਥੇ ਜਿਹੋ ਜਿਹਾ ਹੀ ਹੈ ਉਹੋ ਜਿਹਾ ਹੀ ਬਣ ਜਾਏ। ਸੋ ਇਹ ਕੁਛ ਆਪਾਂ ਏਜੰਟਾਂ ਨੂੰ ਦੋਸ਼ ਦੇ ਰਹੇ ਹਾਂ। ਵੈਸੇ ਉਹ ਲੋਲੀਪੌਪ ਬਹੁਤ ਦਿੰਦੇ ਆ। ਏਜੰਟ ਕਹਿੰਦੇ ਕਿ ਸਿੱਧਾ ਮੈਕਸੀਕੋ ਵਾੜਾਂਗੇ, ਉੱਥੋਂ ਤੁਹਾਨੂੰ ਸਿੱਧਾ ਟਪਾ ਦੇਵਾਂਗੇ। ਉਹ ਸਾਰਾ ਕੁਝ ਗਲਤ ਬੋਲਦੇ ਆ। ਉਹਨਾਂ ਦੀਆਂ ਵੀ ਗਲਤੀਆਂ ਨੇ, ਪਰ ਸਾਡੀਆਂ ਗਲਤੀਆਂ ਉਦੋਂ ਵੀ ਜ਼ਿਆਦੀਆਂ ਨੇ ਜਦੋਂ ਛੇ ਮਹੀਨਿਆਂ ਤੋਂ ਸਾਨੂੰ ਇਹ ਪਤਾ ਲੱਗ ਗਿਆ ਸੀ ਕਿ ਟਰੰਪ ਨੇ ਆ ਜਾਣਾ ਤੇ ਟਰੰਪ ਨੇ ਆਉਂਦਿਆਂ ਸਾਰ ਹੀ ਸਾਰਾ ਕੁਝ ਬਲੌਕ ਕਰ ਦੇਣਾ ਅਤੇ ਜਿੰਨੇ ਵੀ ਲੋਕ, ਜਿਹੜੇ ਬੱਚੇ ਹਜੇ ਵੀ ਪੰਜ ਚਾਰ ਮੇਰੇ ਕੈਂਪ ਵਿੱਚ, ਐਮਟੀਸੀ ਕੈਂਪ ਕਲੈਕਸੀਕੋ ਵਿੱਚ ਹਨ, ਉਹਨਾਂ ਨੂੰ ਵੀ ਡਿਪੋਰਟੇਸ਼ਨ ਲੱਗੀ ਹੋਈ ਹੈ। ਬਾਕੀ ਕੰਟਰੀਆਂ ਦੇ ਜਿੰਨੇ ਵੀ ਲੋਕ ਹਨ, ਸਾਰਿਆਂ ਨੂੰ ਡਿਪੋਰਟੇਸ਼ਨ ਕੀਤਾ ਜਾ ਰਿਹਾ। ਸੋ ਅਸੀਂ ਇੱਥੋਂ ਜਿਹੜੇ ਡਿਪੋਰਟ ਹੋ ਕੇ ਗਏ ਨੇ, ਅਸੀਂ ਦੁੱਖ ਦਾ ਉਹਨਾਂ ਦੇ ਨਾਲ ਪ੍ਰਗਟਾਵਾ ਕਰਦੇ ਹਾਂ। ਪਰ ਕੋਈ ਗਿਆਰਾਂ ਦਿਨ ਤੋਂ ਇੱਥੇ ਆਇਆ, ਕੋਈ ਅਠਾਰਾਂ ਦਿਨ ਤੋਂ ਆਇਆ, ਕੋਈ ਮਹੀਨੇ ਤੋਂ ਆਇਆ, ਪਰ ਛੇ ਮਹੀਨੇ ਪਹਿਲਾਂ ਟਰੰਪ ਨੇ ਰੌਲਾ ਪਾ ਦਿੱਤਾ ਸੀ ਕਿ ਮੈਂ ਸਾਰੇ ਬਾਹਰ ਕੱਢਣੇ ਨੇ। ਫਿਰ ਉਹਦੇ ਵਿੱਚ ਸਾਨੂੰ ਵੀ ਕੋਈ ਸੋਚਣਾ ਪਏਗਾ। ਅਸੀਂ ਕਾਹਲੀ ਨਾ ਕਰੀਏ, ਬੱਚਿਆਂ ਦੇ ਪਿੱਛੇ ਨਾ ਲੱਗੀਏ। ਬੱਚੇ, ਬੱਚਿਆਂ ਦਾ ਯੰਗ ਖੂਨ ਹੈ। ਇਹ ਸਾਨੂੰ ਕਹਿੰਦੇ ਕਿ ਛੇਤੀ ਕਰੋ, ਅਸੀਂ ਜਾਂਦਿਆਂ ਸਾਰ ਪਤਾ ਨਹੀਂ ਕਿੰਨੀਆਂ ਕਮਾਈਆਂ ਕਰ ਲਾਂਗੇ। ਇਸ ਕਰਕੇ ਇਹਨਾਂ ਨੂੰ ਨਾ ਭੇਜਿਆ ਜਾਏ। ਹੁਣ ਬਿਲਕੁਲ ਹੀ ਸਾਰਾ ਕੁਝ ਬੰਦ ਹੈ, ਡਬਲ ਡਬਲ ਕੰਧਾਂ ਕਰ ਦਿੱਤੀਆਂ ਨੇ। ਆ ਮੇਰੇ ਪਿੱਛੇ ਇੱਕ ਬਿਲਡਿੰਗ ਜਿਹੜੀ ਬਣੀ ਹੈ, ਇਹ ਬਿਲਡਿੰਗ ਤੁਸੀਂ ਹੈਰਾਨ ਹੋ ਜਾਵੋਗੇ, ਥੋੜ੍ਹੇ ਚਿਰ 'ਚ ਹੀ ਬਣਾ ਦਿੱਤੀ ਉਹਨਾਂ ਨੇ। ਤੁਹਾਨੂੰ ਮੈਂ ਦੂਜੇ ਵੀ ਉੱਧਰਲੇ ਪਾਸੇ ਜਦੋਂ ਲੋਕੀ ਵਾਕ ਕਰਕੇ ਜਾਂਦੇ ਆ ਤੇ ਲੋਕੀ ਮੈਕਸੀਕੋ ਦੇ ਆਉਂਦੇ ਇੱਧਰ ਕੰਮ ਕਰਨ ਵਾਸਤੇ, ਉਹ ਵੀ ਏਰੀਆ ਵਿਖਾਵਾਂਗਾ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਗੁਰਦੁਆਰਾ ਸਾਹਿਬ ਜਦੋਂ ਬੱਚੇ ਆਉਂਦੇ ਸਨ ਸਾਡੇ ਗੁਰਦੁਆਰਾ ਸਾਹਿਬ ਐਲ ਸੈਂਟਰੋ ਵਿਖੇ ਆ ਜਾਂਦੇ ਸਨ, ਪਰ ਹੁਣ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਭਾਈ ਕਾਹਲੀ ਨਾ ਕਰੋ ਤੇ ਜਿਨ੍ਹਾਂ ਨੇ ਵੀ ਆਉਣਾ ਹੋਵੇ ਉਹ ਸਿੱਧਾ ਜਿਨ੍ਹਾਂ ਨੂੰ ਵੀਜ਼ਾ ਮਿਲਦਾ ਅਮਰੀਕਾ ਦਾ ਆ ਜਾਣ, ਪਰ ਐਵੇਂ ਦੋ ਨੰਬਰ ਦੇ ਵਿੱਚ ਡੌਂਕੀਆਂ ਦੇ ਚੱਕਰਾਂ ਵਿੱਚ ਨਾ ਆਓ। ਬੜੀਆਂ ਸਟੋਰੀਆਂ ਨੇ ਜਿਹੜੀਆਂ ਬੱਚਿਆਂ ਦੇ ਨਾਲ ਬਹੁਤ ਕੁਝ ਹੋਇਆ। ਕਈ ਜੰਗਲਾਂ ਦੇ ਵਿੱਚ ਵਿਚਾਰੇ ਬਿਮਾਰ ਹੋਏ, ਦਰਖਤਾਂ ਦੇ ਨਾਲ ਹੀ ਉੱਥੇ ਮਰ ਕੇ ਉਹਨਾਂ ਨੂੰ ਜਾਨਵਰਾਂ ਨੇ ਖਾ ਲਿਆ ਅਤੇ ਉਹਨਾਂ ਦੇ ਪਿੰਜਰ ਪਏ ਨੇ ਪਨਾਮਾ ਦੇ ਜੰਗਲਾਂ ਦੇ ਵਿੱਚ। ਹੋਰ ਬੜੀਆਂ ਜਿਹੜੀਆਂ ਘਟਨਾਵਾਂ ਹੋਈਆਂ, ਬੇੜੀਆਂ ਡੁੱਬ ਗਈਆਂ। ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ, ਪਰ ਕੁਝ ਗਲਤੀਆਂ ਸਾਡੀਆਂ ਨੇ, ਉਹਨਾਂ ਗਲਤੀਆਂ ਨੂੰ ਅਸੀਂ ਸੁਧਾਰ ਕੇ ਬੱਚਿਆਂ ਨੂੰ ਖੇਤੀਬਾੜੀ ਦੇ ਹੋਰ ਕੰਮਾਂ ਦੇ ਵਿੱਚ ਲਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬਿਲਕੁਲ ਹੀ ਕਿਸੇ ਬੱਚੇ ਨੂੰ ਨਾ ਭੇਜੋ, ਹੱਥ ਬੰਨ੍ਹ ਕੇ ਬੇਨਤੀ ਹੈ। ਆਹ ਦੇਖ ਲਓ।